ਕੌਡੀ, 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 ਕੌਡੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਖੁਸ਼ੀ, ਪਿੰਡ ਛਿਆਲ। 1 ਫਰਵਰੀ ਨੂੰ ਬਹੁਤ ਵਧੀਆ ਕਬੱਡੀ ਕੱਪ ਕਰਵਾਇਆ ਜਾ ਰਿਹਾ। ਇਹ ਕੱਪ ਆਪਣੇ ਵੀਰ ਚਮਕੌਰ ਯੂਕੇ ਤੇ ਡਾਕਟਰ ਮੱਘਰ ਸਿਆਲ ਜੀ ਕਰਵਾ ਰਹੇ ਨੇ ਤੇ ਬਹੁਤ ਵਧੀਆ ਟੀਮਾਂ ਤੇ ਬਹੁਤ ਵਧੀਆ ਪਲੇਅਰ ਪਹੁੰਚ ਰਿਹਾ। ਇਲਾਕੇ ਦੇ ਦਰਸ਼ਕਾਂ ਨੂੰ ਤੇ ਪਲੇਅਰਾਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚੋ ਤੇ ਪਿੰਡ ਸਿਆਲ ਦੀਆਂ ਟੂਰਨਾਮੈਂਟ ਦੀਆਂ ਰੌਣਕਾਂ ਵਧਾਓ। ਸਤਿ ਸ਼੍ਰੀ ਅਕਾਲ ਜੀ।
ਮੈਂ ਤੁਹਾਡਾ ਆਪਣਾ ਸੰਦੀਪ ਲੁੱਧਰ, ਪਿੰਡ ਸਿਆਲ। 1 ਫਰਵਰੀ ਨੂੰ ਕਬੱਡੀ ਕੱਪ, ਬਹੁਤ ਹੀ ਟੌਪ ਦਾ ਕਬੱਡੀ ਕੱਪ ਕਰਾ ਰਹੇ ਨੇ ਆਪਣੇ ਭਰਾ ਮੱਘਰ ਸਿਆਲ ਹੋਰੀਂ ਤੇ ਸਾਰੀ ਉਹਨਾਂ ਦੀ ਟੀਮ। ਤੇ ਮੇਰੇ ਵੱਲੋਂ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ, ਮੇਲੇ ਦੀਆਂ ਰੌਣਕਾਂ ਨੂੰ ਵਧਾਓ ਜੀ। ਤੇ ਬੈਸਟਾਂ ਨੂੰ ਹਾਰਲੇ ਮੋਟਰਸਾਈਕਲ ਦਿੱਤੇ ਜਾਣਗੇ। ਬਹੁਤ ਹੀ ਟੌਪ ਦਾ ਕੱਪ ਹੋ ਰਿਹਾ ਜੀ ਸਿਆਲ, 1 ਫਰਵਰੀ, ਹੁੰਮ ਹੁਮਾ ਕੇ ਪਹੁੰਚੋ।
ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਵਿੰਦਰ ਘਾਂਗਾ। ਮਿਤੀ 2 ਫਰਵਰੀ ਨੂੰ ਜੰਡਪੁਰ ਵਿਖੇ ਬਹੁਤ ਹੀ ਵੱਡਾ ਮੇਜਰ ਲੀਗ ਦਾ ਕਬੱਡੀ ਕੱਪ ਕਰਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਵੈਸਟਰਨ ਨਿਊ ਰੇਡਰ ਜਿੱਤੇ ਜਾ ਰਹੇ ਹਨ ਤੇ ਆਪਣੇ ਵੀਰ ਅਰਸ਼ ਬਸਾਲਪੁਰ ਨੂੰ ਗੁਰਦਾਸਪੁਰ ਲਾਇਨ ਦੇ ਸਾਰੇ ਪ੍ਰਮੋਟਰਾਂ ਵੱਲੋਂ ਸਕਾਰਪੀਓ ਐਨ ਗੱਡੀ ਨਾਲ ਸਨਮਾਨਿਤ ਕੀਤਾ ਜਾ ਰਿਹਾ ਤੇ ਛੋਟੇ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ। ਆਪਾਂ ਵੀ ਪਹੁੰਚ ਰਹੇ ਹਾਂ, ਆਪਣੀ ਸਾਰੀ ਟੀਮ ਗੁਰਦਾਸਪੁਰ ਲਾਇਨਸ ਵੀ ਪਹੁੰਚ ਰਹੀ ਹੈ ਤੇ ਅਰਸ਼ ਭਲਵਾਨ ਫਿਰ ਮੁਬਾਰਕਾਂ। ਸਾਰੇ ਦਰਸ਼ਕਾਂ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਪਹੁੰਚੋ ਤੇ ਕੱਪ ਦੀ ਰੌਣਕਾਂ ਨੂੰ ਵਧਾਓ। ਧੰਨਵਾਦ।